ਬਈ ਇਹਦੇ ਨਾ ਰੀੜ੍ਹ ਦੀ ਹੱਡੀ ਟੁੱਟੀ ਹੋਈ ਹੈ ਬੱਚੇ ਦੀ, ਕੱਲ੍ਹ ਜਿਹੜਾ ਆਪਾਂ ਲੈ ਕੇ ਆਂਦਾ ਸੀ ਬਠਿੰਡਾ ਸਾਈਡ ਤੋਂ। ਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਜਦੋਂ ਆਹ ਪਿਛਲਾ ਹਿੱਸਾ ਟੁੱਟ ਗਿਆ ਦਾ ਹਨਾ, ਹੱਡੀ ਟੁੱਟ ਗਈ ਤਾਂ ਪਿਛਲਾ ਹਿੱਸਾ ਜ ਬਿਲਕੁਲ ਕੰਮ ਕਰਨਾ ਬੰਦ ਕਰਤਾ ਇਹਨੇ। ਤੇ ਇਹਦੀਆਂ ਲੱਤਾਂ ਘੜੀਸਦੀਆਂ ਸੀ ਜਦੋਂ ਤੁਰਦੀ ਸੀ ਵਿਚਾਰੀ, ਵੀ ਪਿੰਡ 'ਚ ਊਈਂ ਤੁਰੀ ਫਿਰਦੀ ਸੀਗੀ ਖੁੱਲ੍ਹੀ। ਹੁਣ ਤਾਂ ਅਸੀਂ ਬੰਨ੍ਹ ਕੇ ਰੱਖਿਆ ਹੋਇਆ ਕੱਲ੍ਹ ਦਾ ਇਹਨੂੰ। ਤੇ ਹੱਡੀਆਂ ਵੀ ਇਹਦੀਆਂ ਘਸ ਗਈਆਂ ਬਈ, ਆਹ ਹੱਡੀਆਂ ਬਾਹਰ ਨਿਕਲ ਕੇ ਨਾ ਪੈਰਾਂ ਦੀਆਂ, ਤੇ ਹੱਡੀਆਂ ਵੀ ਘਸ ਗਈਆਂ, ਪਰ ਇਹਨੂੰ ਕੁਝ ਨਹੀਂ ਪਤਾ ਲੱਗਦਾ। ਇਹਨੂੰ ਨਾ ਕੋਈ ਦਰਦ ਮਹਿਸੂਸ ਹੁੰਦਾ ਵੀ ਮੇਰੇ ਦਰਦ ਹੁੰਦਾ ਵੀ ਜਾਂ ਮੇਰੇ ਲੱਤਾਂ ਦੇ ਪੈਰਾਂ ਦੇ ਕੀ ਹਾਲਾਤ ਆ ਹਨਾ, ਇਹਨੂੰ ਵਿਚਾਰੀ ਨੂੰ ਕੁਝ ਨਹੀਂ ਪਤਾ ਲੱਗਦਾ, ਇਹ ਬੇਜ਼ਬਾਨ ਆ ਯਾਰ। ਤਾਂ ਮੈਂ ਇਹੀ ਕਹਿਣਾ ਹੁੰਦਾ ਵੀ ਜਦੋਂ ਵੀ ਕੋਈ ਪਿੰਡ 'ਚੋਂ ਆਪਾਂ ਸਾਧਨ ਟਪਾਉਣੇ ਆ, ਕਾਰ ਜਾਂ ਮੋਟਰਸਾਈਕਲ, ਤਾਂ ਬਈ ਥੋੜ੍ਹਾ ਜਿਹਾ ਬੰਦਾ ਹੌਲੀ ਕਰ ਲੇ ਹਨਾ। ਤਾਂ ਇਹ ਦੇਖੋ ਵੀ ਇੱਕ ਕਿਸੇ ਬੇ ਬੰਦੇ ਦੀ ਗਲਤੀ ਕਰਕੇ ਤਾਂ ਇਹ ਬੇਜ਼ਬਾਨ ਨੂੰ ਕਿੰਨਾ ਦੁੱਖ ਭੁਗਤਣਾ ਪੈ ਰਿਹਾ ਹਨਾ। ਉਹ ਤਾਂ ਅਗਲਾ ਮਾਰ ਕੇ ਤਰ ਗਿਆ, ਇਹ ਹੁਣ ਜਿੰਨਾ ਚਿਰ ਵਿਚਾਰਾ ਜਿਉਂਦਾ ਰਹੂਗਾ ਇਹਨੂੰ ਐਂ ਲੱਤਾਂ ਘੜੀਸ ਕੇ ਤੁਰਨਾ ਪੈਣਾ। ਤੇ ਅਰਦਾਸ ਬੇਨਤੀ ਜ਼ਰੂਰ ਕਰ ਦਿਆ ਕਰੋ, ਇੱਕ ਕਮੈਂਟ ਨਾਲ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟਾਂ ਨਾਲ ਸਾਨੂੰ ਹੌਸਲਾ ਮਿਲਦਾ। ਤੇ ਇੱਕ ਆਹ ਸ਼ੈਂਪੀ ਆ, ਇਹਦੇ ਸੈੱਲ ਘਟੇ ਵੇ ਆ, ਇਹ ਆਪਾਂ ਦੇ ਦਿਆਂਗੇ ਬਈ, ਨਸਬੰਦੀ ਕਰਵਾ ਲਏ ਵੀ ਜਿਹੜਾ ਇਹਨੇ ਭਰਾ ਨੇ ਲਿਜਾਣੀ ਆ ਹਨਾ। ਤੇ ਬੜੇ ਭਰਾਵਾਂ ਦੇ ਫੋਨ ਆਉਂਦੇ, ਇੱਕ ਭਰਾ ਮੈਨੂੰ ਕਹਿੰਦਾ ਚਾਲੀ ਹਜ਼ਾਰ ਰੁਪਏ ਲੈ ਲਾ ਮੈਨੂੰ ਦੇ ਦੇ, ਮੈਂ ਆਪਰੇਸ਼ਨ ਨਹੀਂ ਕਰਾਉਂਦਾ। ਮੈਂ ਕਿਹਾ ਵੀ ਬਾਈ ਤੂੰ ਮੈਨੂੰ ਅੱਸੀ ਹਜ਼ਾਰ ਵੀ ਦੇ, ਮੈਂ ਤੈਨੂੰ ਤਾਂ ਵੀ ਨਹੀਂ ਦਿੰਦਾ, ਆਪਰੇਸ਼ਨ ਤੇ ਲਾ ਲਾ ਪੰਜ ਛੇ ਹਜ਼ਾਰ ਰੁਪਏ ਤੇ ਲੈ ਜਾ। ਮੈਂ ਕਿਹਾ ਠੀਕ ਆ। ਇਹੋ ਜਿਹੇ ਲੋਕ ਆ ਵੀ ਅਗਲਾ ਫਾਇਦਾ ਸੋਚਦਾ ਆਪਦਾ ਤੇ ਆਪਾਂ ਇਹਨਾਂ ਦਾ ਫਾਇਦਾ ਸੋਚਦੇ ਆਂ ਜੀ। ਤੇ ਉਹਨੂੰ ਵਿਚਾਰੇ ਨੂੰ ਦਿਖਦਾ ਨਹੀਂ ਹੈਗਾ ਕੁਛ, ਤੇ ਇਹਦਾ ਆਪਰੇਸ਼ਨ ਹੋਇਆ ਬਾਈ, ਠੀਕ ਆ। ਉਹਦੇ ਵੀ ਸੈੱਲ ਘਟੇ ਵੇ ਆ ਤੇ ਸ਼ੈਂਪੀ ਦੇ ਵੀ ਸੈੱਲ ਘਟੇ ਵੇ, ਤੇ ਬਾਕੀ ਅਸੀਂ ਬੱਚੇ ਇਸ ਟਾਈਮ ਤੇ ਛੱਡੇ ਹੋਏ ਆ ਕਿਉਂਕਿ ਸ਼ਾਮ ਹੋ ਗਈ ਤੇ ਸ਼ਾਮ ਨੂੰ ਆਪਾਂ ਛੱਡ ਦਿੰਦੇ ਹੁੰਦੇ। ਤੇ ਦੂਜੀ ਗੱਲ ਆ ਜਾਓ ਜੀ, ਆਪਾਂ ਤੁਹਾਨੂੰ ਸ਼ੈਲਟਰ ਦਿਖਾ ਦਈਏ। ਆਪਣਾ ਸ਼ੈਲਟਰ ਬਣ ਰਿਹਾ ਤੇ ਕੰਮ ਪੰਜ ਚਾਰ ਦਿਨਾਂ ਚ ਆਪਾਂ ਕਹਿ ਲਓ ਵੀ ਨਿਬੜ ਜੂਗਾ ਕੰਮ ਆਪਣਾ, ਹਫਤਾ ਲੱਗ ਜੂ ਜ਼ਿਆਦਾ ਤੋਂ ਜ਼ਿਆਦਾ। ਆ ਕੰਧਾਂ ਹੋਈਆਂ ਪਈਆਂ, ਮਿਸਤਰੀ ਲੱਗਿਆ ਹੋਇਆ ਜੀ, ਲਾਈਟ ਅੰਦਰ ਚਲਵਾ ਲਈ ਆ ਕਿਉਂਕਿ ਬੰਦ ਸੀ ਸਾਰਾ ਕੁਝ ਇਹ ਬਈ। ਤਾਂ ਕੋਈ ਵੀ ਹਨਾ ਭੈਣ ਭਰਾ ਕੋਈ ਹੈਲਪ ਕਰਨੀ ਚਾਹੁੰਦਾ ਹੈ ਸਾਡੀ, ਤਾਂ ਉਹ ਸਾਡੇ ਬਾਇਓ 'ਚ ਦਿੱਤੇ ਹੋਏ ਨੰਬਰ ਤੇ ਕੰਟੈਕਟ ਜ਼ਰੂਰ ਕਰਿਆ ਜੇ। ਤੇ ਕਿਉਂਕਿ ਇਹ ਇਹ ਬੇਜ਼ਬਾਨਾਂ ਦੀ ਹੈਲਪ ਆ ਬਈ। ਅਸੀਂ ਸਮਝ ਲਓ ਤੁਸੀਂ ਵੀ ਜੋ ਵੀ ਸਾਡੇ ਕੋਲੇ ਤਿਲ ਫੁੱਲ ਹੁੰਦਾ ਹਨਾ, ਅਸੀਂ ਇਹਨਾਂ ਤੇ ਲਾ ਦਿੰਦੇ ਆ ਵੀ ਯਾਰ ਚੱਲ ਕੋਈ ਨਹੀਂ, ਸਾਡਾ ਬਾਅਦ ਚ ਜੋ ਵੀ ਟਾਈਮ ਪਾਸ ਵੇਖੀ ਜਾਊਗਾ। ਅਸੀਂ ਉਹ ਨਹੀਂ ਸੋਚਦਾ, ਮੈਂ ਮੈਂ ਸੋਚਦਾ ਵੀ ਇਹਨਾਂ ਦਾ ਬਣ ਜੇ ਯਾਰ, ਇਹਨਾਂ ਦਾ ਘਰ ਬਣ ਜੇ, ਜਿਉਂਦੇ ਜੀ ਆਪਦੇ ਜਿਉਂਦੇ ਜੀ, ਚਲੋ ਇਹਨਾਂ ਵਾਸਤੇ ਆਪਾਂ ਕੁਛ ਨਾ ਕੁਛ ਜ਼ਰੂਰ ਕਰਕੇ ਜਾਈਏ। ਤੇ ਤੁਸੀਂ ਵੀ ਬਈ ਜ਼ਰੂਰ ਕਰਿਆ ਕਰੋ, ਇਹਨਾਂ ਨੂੰ ਅਣਦੇਖਿਆ ਨਾ ਕਰਿਆ ਕਰੋ ਵੇਖ ਕੇ। ਮੈਂ ਤਾਂ ਇਹੀ ਬੇਨਤੀ ਕਰ ਸਕਦਾ, ਬਾਕੀ ਕੋਈ ਜ਼ੋਰ ਨਹੀਂ ਹੈਗਾ ਜੀ ਕਿਸੇ ਤੇ, ਬੇਨਤੀ ਹੋਈ ਹੈ ਆਪਣੀ ਤਾਂ ਵੀ ਇਹਨਾਂ ਨੂੰ ਅਣਦੇਖਿਆ ਨਾ ਕਰਿਆ ਕਰੋ ਯਾਰ। ਇਹ ਵੀ ਰੱਬ ਦੇ ਬਣਾਏ ਜੀਵ ਆ, ਇਹਨਾਂ ਨੂੰ ਵੀ ਓਨਾ ਹੀ ਚਲੋ ਵੀ ਹੱਕ ਆ ਧਰਤੀ ਤੇ ਰਹਿਣ ਦਾ ਜਿੰਨਾ ਕੁ ਆਪਾਂ ਨੂੰ ਆ। ਤੇ ਬਾਕੀ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।